ਜਿਹੜੀ ਪੰਜਾਬੀ ਲੈਂਗੁਏਜ ਹੈ ਨਾ, ਉਹਦਾ ਇੱਕ ਆਪਣਾ ਹੀ ਰੁਤਬਾ ਹੈ ਔਰ ਇਹ ਸਾਨੂੰ ਉਦੋਂ ਪਤਾ ਚੱਲਦਾ ਹੈ ਜਦੋਂ ਅਸੀਂ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਸ ਦੇ ਵਿੱਚ ਜਾਂਦੇ ਹਾਂ ਜਾਂ ਫਿਰ ਅਸੀਂ ਦੂਜੀ ਕੰਟਰੀਜ਼ ਦੇ ਵਿੱਚ ਜਾਂਦੇ ਹਾਂ, ਕਿਉਂਕਿ ਉੱਥੇ ਕਈ ਲੋਕ ਨੇ ਜਿਹੜੇ ਸਾਨੂੰ ਕਾਪੀ ਕਰਨਾ ਚਾਹੁੰਦੇ ਹੈ, ਸਾਨੂੰ ਕਾਪੀ ਕਰਦੇ ਹੈ ਔਰ ਸਾਨੂੰ ਬੜਾ ਵੈਲਿਊਏਬਲ ਫੀਲ ਹੁੰਦਾ ਹੈ ਕਿ ਅਸੀਂ ਪੰਜਾਬ ਤੋਂ ਹੈ। ਸਪੈਸ਼ਲੀ ਪੰਜਾਬ ਦਾ ਜਿਹੜਾ ਕਲਚਰ ਹੈ, ਇੱਥੇ ਜਿਸ ਤਰੀਕੇ ਨਾਲ ਰਿਸ਼ਤਿਆਂ ਨੂੰ ਨਿਭਾਇਆ ਜਾਂਦਾ ਹੈ, ਉਹ ਦੂਜੀ ਸਟੇਟਸ ਦੇ ਵਿੱਚ ਜਾਂ ਦੂਜੀ ਕੰਟਰੀਜ਼ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਉਹ ਦੇਖਣ ਨੂੰ ਨਹੀਂ ਮਿਲਦਾ। ਜ਼ਿਆਦਾਤਰ ਜਿਹੜੇ ਪੰਜਾਬੀ ਸੌਂਗਸ ਹੁੰਦੇ ਨੇ ਜਾਂ ਹਿੰਦੀ ਸੌਂਗਸ ਵੀ ਹੁੰਦੇ ਨੇ, ਮੈਂ ਨੋਟਿਸ ਕੀਤਾ ਹੈ ਕਿ ਉਹਨਾਂ ਦੇ ਵਿੱਚ ਜਿਹੜੀ ਔਰਤ ਹੈ, ਉਸਦੇ ਗੁਣਾਂ ਦੀ ਬਜਾਏ ਉਸਦੀ ਜਿਹੜੀ ਲੁੱਕਸ ਨੇ, ਉਸਦੀ ਚਰਚਾ ਜ਼ਿਆਦਾ ਕੀਤੀ ਜਾਂਦੀ ਹੈ, ਉਸਨੂੰ ਇੰਟੈਂਸੀਫਾਈ ਕਰਕੇ ਗਾਇਆ ਜਾਂਦਾ ਹੈ ਗਾਣੇ ਨੂੰ। ਤੇ ਜਦਕਿ ਹੋਣਾ ਕੀ ਚਾਹੀਦਾ ਹੈ, ਠੀਕ ਹੈ, ਲੁੱਕਸ ਦੀ ਚਰਚਾ ਕਰਨੀ ਚਾਹੀਦੀ ਹੈ ਕਿਉਂਕਿ ਹਰ ਇੱਕ ਨੂੰ ਅੱਛਾ ਲੱਗਦਾ ਹੈ ਜਦੋਂ ਉਸਦੀ ਤਾਰੀਫ ਹੁੰਦੀ ਹੈ, ਪਰ ਗੁਣਾਂ ਦੀ ਵੀ ਚਰਚਾ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਜੋ ਔਰਤਾਂ ਨੇ ਜਾਂ ਬੰਦੇ ਵੀ ਨੇ, ਉਹ ਆਪਣੀ ਲੁੱਕਸ ਦੇ ਨਾਲ ਨਾਲ ਆਪਣੇ ਵਰਚੂਸ ਤੇ ਵੀ ਵਰਕ ਕਰਨ, ਜੋ ਕਿ ਪ੍ਰੈਕਟੀਕਲ ਲਾਈਫ ਦੇ ਵਿੱਚ ਜ਼ਿਆਦਾ ਕੰਮ ਆਉਣ ਵਾਲੀ ਚੀਜ਼ ਹੈ। ਜਦੋਂ 19 ਸਾਲ ਪਹਿਲਾਂ ਮੇਰੀ ਮੈਰਿਜ ਹੋਈ ਨਾ, ਮੇਰੇ ਹਸਬੈਂਡ ਨੇ ਨਾ, ਮੈਨੂੰ ਪੰਜਾਬੀ ਨਹੀਂ ਸੀ ਉਦੋਂ ਇੰਨੀ ਜ਼ਿਆਦਾ ਬੋਲਣੀ ਨਹੀਂ ਸੀ ਇੰਨੀ ਅੱਛੀ ਆਂਦੀ, ਕਿਉਂਕਿ 2 ਸਾਲ ਹੀ ਮੈਂ ਸਿਰਫ ਸਟੱਡੀ ਕੀਤੀ ਹੈ ਪੰਜਾਬੀ 9th ਔਰ 10th class ਦੇ ਵਿੱਚ, ਕਿਉਂਕਿ ਸਾਡੇ ਹਰਿਆਣੇ ਵਿੱਚ ਕੀ ਹੁੰਦਾ ਹੈ ਕਿ 9th ਔਰ 10th ਦੇ ਵਿੱਚ ਆਪਸ਼ਨਲ ਸਬਜੈਕਟਸ ਦੇ ਵਿੱਚ ਤੁਸੀਂ ਪੰਜਾਬੀ ਜਾਂ ਸੰਸਕ੍ਰਿਤ ਤੁਸੀਂ ਚੂਜ਼ ਕਰ ਸਕਦੇ ਹੋ, ਦੋਨਾਂ ਵਿੱਚੋਂ ਇੱਕ ਲੈਂਗੁਏਜ। ਤੇ ਹੁਣ ਦਾ ਮੈਨੂੰ ਪਤਾ ਨਹੀਂ ਕਿ ਹੁਣ ਕੀ ਸਿਸਟਮ ਹੈ ਉੱਥੇ। ਤੇ ਮੈਨੂੰ ਨਾ ਮੇਰੇ ਹਸਬੈਂਡ ਨੇ ਪੰਜਾਬੀ 'ਚ ਇੱਕ ਸੌਂਗ ਸੁਣਾਇਆ ਤੇ ਮੈਂ ਇੰਨੀ ਐਫੀਸ਼ੀਐਂਟ ਨਹੀਂ ਸੀ ਬੋਲਣ 'ਚ ਤੇ he used to make mockery of me. ਤੇ ਮੈਂ ਤੁਹਾਨੂੰ ਸੁਣਾਨੀ ਹਾਂ ਉਹ ਕਿਹੜਾ ਸੌਂਗ ਸੀ। ਤੇਰੇ ਟਿੱਲੇ ਤੋਂ ਆ ਸੁਰਤ ਦੀਂਹਦੀ ਆ ਹੀਰ ਦੀ, ਔ ਲੈ ਵੇਖ ਗੋਰਖਾ ਉੱਡਦੀ ਏ ਫੁਲਕਾਰੀ। ਬੁੱਲ੍ਹ ਪਤੀਸੀਆਂ ਉਹਦੇ, ਗੱਲਾਂ ਗਲ ਗਲ ਨਾਲ ਦੀਆਂ, ਮੈਂ ਸਦਕੇ ਟੋਆ ਠੋਡੀ ਦੇ ਵਿੱਚ ਨਾ ਪਤਲੀ ਨਾ ਭਾਰੀ। ਦੋਵੇਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ, ਤੌਣ ਸੁਰਾਹੀ ਮੰਗੀ ਮਿਰਗਾਂ ਕੋਲ ਉਧਾਰੀ। ਤੇਰੇ ਟਿੱਲੇ ਤੋਂ ਆ ਸੁਰਤ ਦੀਂਹਦੀ ਆ ਹੀਰ ਦੀ।